ਕੁਰਾਲੀ ਦੇ ਆਈਪੀਐਸ ਸਕੂਲ ਦੇ ਬੱਚਿਆਂ ਨੇ ਪੜ੍ਹਾਈਆਂ ਦੇ ਵਿੱਚ ਮੱਲਾਂ ਮਾਰੀਆਂ ਹਨ, ਜਿਸ ਨੂੰ ਲੈ ਕੇ ਅੱਜ ਪਰਮਿੰਦਰ ਗੋਲਡੀ ਜਸਵਾਲ, ਜੋ ਕਿ ਪੰਜਾਬ ਸਰਕਾਰ ਦੇ ਵਿੱਚ ਚੇਅਰਮੈਨ ਨੇ, ਅੱਜ ਉਹ ਆਈਪੀਐਸ ਸਕੂਲ ਵਿੱਚ ਪਹੁੰਚੇ ਸਨ, ਜਿਨ੍ਹਾਂ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ। ਕੀ ਕਹਿਣਾ ਇਸ ਮੌਕੇ ਪ੍ਰਿੰਸੀਪਲ ਪੀ ਸੰਗਰ ਮੈਡਮ ਦਾ, ਡਾਇਰੈਕਟਰ ਏ ਕੇ ਕੌਸ਼ਲ ਦਾ ਅਤੇ ਚੇਅਰਮੈਨ ਪਰਮਿੰਦਰ ਗੋਲਡੀ ਜਸਵਾਲ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬਿਲਕੁਲ, ਮੇਰੇ ਲਈ ਤਾਂ ਮੈਨੂੰ ਲੱਗਦਾ ਆਪਣੀ ਜ਼ਿੰਦਗੀ ਦਾ ਸਭ ਤੋਂ ਸੁਨਹਿਰੀ ਪਲ ਹੈ, ਜਿੱਥੇ ਮੈਂ ਆਪਣੀ ਜ਼ਿੰਦਗੀ ਦੇ ਪਹਿਲੇ ਦਸ ਸਾਲ ਜਿਨ੍ਹਾਂ ਨੇ ਮੈਨੂੰ ਗਾਈਡ ਕਰਿਆ, ਮੇਰੇ ਪ੍ਰਿੰਸੀਪਲ ਸੀਗੇ ਉਦੋਂ ਏ ਕੇ ਕੌਸ਼ਲ ਸਾਹਿਬ, ਮੈਡਮ ਸੈਂਗਰ ਵੀ, ਜਿਨ੍ਹਾਂ ਨੇ ਜੋ ਸਾਡੇ ਉਦੋਂ ਟੀਚਰ ਸੀ। ਮੈਨੂੰ ਲੱਗਦਾ ਇਹਨਾਂ ਦੀ ਬਦੌਲਤ ਅੱਜ ਇਹਨਾਂ ਦੇ ਹੀ ਸਾਹਮਣੇ ਆ ਕੇ ਮੈਂ ਇਹਨਾਂ ਦੇ ਸਕੂਲ ਦੇ ਵਿੱਚ ਚੀਫ ਗੈਸਟ ਬਣਿਆ, ਕਿਉਂਕਿ ਇਹਨਾਂ ਦੀ ਉਹ ਸੇਧ ਦਿੱਤੀ ਹੋਈ ਹੈ। ਪਹਿਲੇ ਦਸ ਸਾਲ ਤੁਸੀਂ ਬੱਚੇ ਨੂੰ ਜਿੱਧਰ ਨੂੰ ਸੇਧ ਦੇ ਦਿਓ ਜਾਂ ਜੋ ਵੀ ਉਹ ਸਿੱਖੇ ਸਮਾਜ ਦੇ ਲਈ ਜਾਂ ਪੜ੍ਹਾਈ ਦੇ ਲਈ, ਉਹਦਾ ਪੂਰੀ ਉਮਰ ਉਹਦੀ ਨੇਚਰ, ਉਹਦਾ ਕਰੈਕਟਰ ਉਵੇਂ ਦਾ ਬਣ ਜਾਂਦਾ। ਤੇ ਸਰ ਦਾ, ਕੌਸ਼ਲ ਸਰ ਦਾ ਸਾਰੇ ਕੁਰਾਲੀ ਨੂੰ ਤੇ ਸਾਰੇ ਇਲਾਕੇ ਨੂੰ ਪਤਾ ਹੈ ਕਿ ਇਹਨਾਂ ਨੇ ਹਮੇਸ਼ਾ ਇੱਕ ਡਿਸਪਲਿਨ, ਇੱਕ ਬੱਚਿਆਂ 'ਚ ਖੇਡਾਂ ਦੇ ਪ੍ਰਤੀ, ਹੈਲਥ ਦੇ ਪ੍ਰਤੀ, ਐਜੂਕੇਸ਼ਨ ਦੇ ਪ੍ਰਤੀ ਦਿਨ ਰਾਤ ਸੇਵਾ ਕਰੀ ਹੈ। ਕੋਈ ਇਹਨਾਂ ਦੇ ਅੰਦਰ ਕੋਈ ਲਾਲਚ ਨਹੀਂ, ਕੋਈ ਐਜੂਕੇਸ਼ਨ ਨੂੰ ਲੈ ਕੇ ਕੋਈ ਬਿਜ਼ਨਸ ਨਹੀਂ ਇਹਨਾਂ ਦਾ। ਹਮੇਸ਼ਾ ਚਾਹੇ ਫੁੱਟਬਾਲ ਹੋਵੇ, ਫੁੱਟਬਾਲ ਦੇ ਵੀ ਵਾਈਸ ਪ੍ਰੈਜ਼ੀਡੈਂਟ ਹੈ ਸਰ, ਬੈਡਮਿੰਟਨ ਐਸੋਸੀਏਸ਼ਨ ਚ ਵੀ ਇਹ ਐਡਵਾਈਜ਼ਰ ਹੈ, ਮੀਤ ਹੇਅਰ ਸਾਡੇ ਪ੍ਰੈਜ਼ੀਡੈਂਟ ਹੈ ਪੰਜਾਬ ਦੇ। ਸੋ ਦੇਖੋ, ਹਰ ਫੀਲਡ 'ਚ ਸਰ ਲੱਗੇ ਹੋਏ, ਅੱਜ ਵੀ ਉਨੇ ਹੀ ਐਕਟਿਵ ਹੈ ਜਿੰਨੇ ਇਹ ਉਸ ਟਾਈਮ ਸੀ, ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ।
ਪੰਜਾਬ ਸਰਕਾਰ ਕੀ ਕੀ ਕਰ ਰਹੀ ਹੈ ਖੇਡਾਂ ਨੂੰ ਲੈ ਕੇ?
ਦੇਖੋ, ਸ- ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹੀ ਸੁਪਨਾ ਸੀ ਕਿ ਖੇਡਾਂ ਨੂੰ ਅਸੀਂ ਮੁੜ ਕੇ ਰੰਗਲਾ ਪੰਜਾਬ ਬਣਾਈਏ, ਤੇ ਇਸ ਵਾਰੀ ਵੀ ਬਜਟ 'ਚ ਹਜ਼ਾਰ ਕਰੋੜ ਦੇ ਕਰੀਬ ਬਜਟ ਪਾਸ ਹੋਇਆ। ਉਸ ਬਜਟ ਦੇ ਤਹਿਤ ਅਸੀਂ ਗਰਾਊਂਡ ਬਣਾਏ ਜਾ ਰਹੇ ਹਾਂ। ਅੱਗੇ ਆਉਣ ਵਾਲੇ ਦਿਨਾਂ 'ਚ ਖੇਡਾਂ ਦਾ ਸਮਾਨ ਦੇਵਾਂਗੇ ਤੇ ਨਰਸਰੀਆਂ ਵੰਡੀਆਂ ਜਾ ਰਹੀਆਂ, ਵਿੰਗ ਵੰਡੇ ਜਾ ਰਹੇ ਆ। ਪਿਛਲੇ ਦਿਨੀ ਅਸੀਂ ਕੁਰਾਲੀ 'ਚ ਵੀ ਖਾਲਸਾ ਸਕੂਲ ਦੇ ਅੰਦਰ ਫੁੱਟਬਾਲ ਦਾ ਚੌਦਾਂ ਸਾਲ, ਉੱਨੀ ਸਾਲ ਰੈਸੀਡੈਂਸ਼ੀਅਲ ਵਿੰਗ ਅਲਾਟ ਕਰਿਆ, ਜੋ ਕਿ ਇਹ ਵੀ ਇੱਕ ਇਤਿਹਾਸਿਕ ਫੈਸਲਾ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਮੈਂ। ਤੇ ਤੁਸੀਂ ਉੱਥੇ ਬੱਚਿਆਂ ਨੂੰ ਏਅਰ ਕੰਡੀਸ਼ਨ ਫੈਸਿਲਿਟੀ ਦੇ ਰਹੇ ਆ ਤੇ ਉਹ ਸਾਰੇ ਹਰ ਪੰਜਾਬ ਦੇ ਹਰ ਹਲਕੇ 'ਚ ਇਦਾਂ ਦੀਆਂ ਪਹਿਲ ਕਦਮੀਆਂ ਕਰੀਆਂ ਜਾ ਰਹੀਆਂ।
ਤੇ ਸਰ, ਕੀ ਤੁਹਾਡੇ ਵੱਲੋਂ ਜਿਹੜੀ ਸਰਕਾਰ ਵੱਲੋਂ ਇੱਥੇ ਅਕੈਡਮੀ ਬਣਾਈ ਜਾਵੇ ਸਕੂਲ ਵਿਖੇ, ਕੀ ਕਹਿਣਾ ਚਾਹੁੰਦੇ?
ਬਿਲਕੁਲ, ਸਰ ਨੇ ਵੀ ਗੱਲ ਕਰੀ ਹੈ, ਇੱਥੇ weight lifting ਦੀ ਅਕੈਡਮੀ ਦੀ ਗੱਲ ਕਰ ਰਹੇ ਆ, ਕੋਚ ਪ੍ਰੋਵਾਈਡ ਦੀ ਗੱਲ ਕਰ ਰਹੇ ਆ ਇੱਥੇ ਬੱਚੇ। ਸੋ ਬੜੀ ਗੱਲ ਹੈ ਸਰ ਨੇ ਜਿੱਥੇ ਸ- ਮੈਂ ਗੱਲ ਕਰ ਰਿਹਾ ਕਿ ਇਹਨਾਂ ਦਾ ਸਕੂਲ ਹੈ, ਸਕੂਲ 'ਚ ਬੱਚੇ ਕਮਰਸ 'ਚ ਟੌਪ 'ਚ ਜਾ ਰਹੇ ਆ। ਅੱਜ ਜਿਨ੍ਹਾਂ ਨੂੰ ਅਸੀਂ ਸਨਮਾਨਿਤ ਕੀਤਾ, ਦੇਖ ਕੇ ਹੈਰਾਨ ਹੈ, ਨੱਬੇ ਪਲੱਸ ਨੰਬਰ ਲੈ ਕੇ ਆਈਪੀਐਸ ਸਕੂਲ ਦੇ ਬੱਚੇ ਕਮਰਸ 'ਚ ਅੱਗੇ ਜਾ ਰਹੇ ਆ। ਉੱਥੇ ਹੀ ਨਾਲ ਨਾਲ ਖੇਲੋ ਇੰਡੀਆ ਤੱਕ ਦੇ ਬੱਚਿਆਂ ਨੇ ਸੈਕੰਡ ਥਰਡ ਪੋਜੀਸ਼ਨਾਂ ਲਈਆਂ, ਉਹ ਵੀ ਇਸ ਸਰ ਦੇ ਸਟੂਡੈਂਟ ਹੈ, ਇਸ ਸਕੂਲ ਦੇ ਬੱਚੇ ਹੈ। ਸੋ ਹਰ ਐਕਟਿੰਗ 'ਚ ਤੁਸੀਂ ਸਾਰਿਆਂ ਨੇ ਦੇਖਿਆ, ਆਪਾਂ ਇੱਕ ਛੋਟੀ ਬੱਚੀ ਨੇ, ਪੰਜ ਸਾਲ ਦੀ ਨੇ ਬਾ ਕਮਾਲ ਐਕਟਿੰਗ ਕਰਕੇ ਸਾਰਿਆਂ ਦਾ ਉੱਥੇ ਮਨ ਜਿੱਤਿਆ। ਸੋ ਇਹੀ ਲੱਗਦਾ ਹੈ ਕਿ ਇੱਕ ਅੱਛੇ ਪ੍ਰਿੰਸੀਪਲ, ਅੱਛੇ ਸਟਾਫ ਜੋ ਕਿ ਬੱਚਿਆਂ 'ਚ ਟੈਲੈਂਟ ਲੈ ਕੇ ਆਉਂਦੇ ਆ, ਤੇ ਉਹ ਟੈਲੈਂਟ ਮੈਨੂੰ ਅੱਜ ਦੇਖਣ ਨੂੰ ਮਿਲਿਆ।
Thank you sir.
Madam, ਸਕੂਲ ਦੇ ਵਿੱਚ ਕੀ ਪ੍ਰੋਗਰਾਮ ਕਰਵਾਇਆ ਗਿਆ ਜਿਸ ਦੇ ਵਿੱਚ ਪਰਮਿੰਦਰ ਗੋਲਡੀ ਜਸਵਾਲ ਵੀ ਪਹੁੰਚੇ ਸੀ, ਅ, ਉਸ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ।
Today we had award giving function in our school to honor the students, those who have performed really well in the board C B S E board exam results in twenty-four twenty-five. So that was to honor those, those students and their parents and to thank the teachers who have worked hard for this success.
ਇੱਕ ਸਟੂਡੈਂਟ ਮੈਡਮ ਸਕੂਲ ਦੇ ਵਿੱਚ ਹੀ ਪੜਿਆ ਹੋਵੇ ਤੇ ਉਹੀ ਸਟੂਡੈਂਟ ਅੱਜ ਚੀਫ ਗੈਸਟ ਬਣ ਕੇ ਆਇਆ ਹੈ ਤੇ ਕੀ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ ਜੀ?
That's really a proud moment for all of us because like that's the real reward. Whatever is like one, one of our student, those the one who has come today, Parminder Singh Goldy, is chairman Youth Development Board Punjab. So we feel really proud that he has done so well in life, and again like he was our student, that's really a proud moment for all of us.
Madam, award ਦਿੱਤੇ ਗਏ ਆ ਬੱਚਿਆਂ ਨੂੰ, ਅਹ ਕਿਹੋ ਜਿਹਾ ਬੱਚਿਆਂ ਦੀ ਪਰਫਾਰਮੈਂਸ ਰਹੀ? ਕੀ ਟੌਪ ਬੱਚਿਆਂ ਨੇ ਕੀਤਾ ਹੈ? ਕਿਸ ਕਿਸ ਦੇ ਵਿੱਚ ਕਿਵੇਂ ਦੇ ਅੰਕ ਰਹੇ ਜੀ?
Like uh, our topper, that Mehakpreet Kaur in commerce stream, she has scored ninety-six point six percent marks overall and she has scored one hundred percent marks in business studies. So she is the one, like she, she has never been to any tuition. She has been a regular student of our school, never took any coaching or anything. So other students, like those who have scored above eighty, above ninety, it's really, really their effort, their hard work and the tireless efforts of our teachers also, those who have been supporting them.
ਜੀ, ਸਪੋਰਟਸ ਦੀ ਗੱਲ ਕਰੀਏ, ਸਪੋਰਟਸ ਦੇ ਆਧਾਰ ਤੇ ਵੀ ਕਿਸੇ ਬੱਚਿਆਂ ਨੂੰ ਅਵਾਰਡ ਦਿੱਤੇ ਗਏ ਆ ਜੀ ਅੱਜ?
Uh, like in sports, we have uh, two awards. One is bronze medal in weightlifting sixty-eighth National Games Championship at uh, Manipur. Napreet Kaur, she is she won the bon- bronze medal, and uh, Vedika Kaushal, she has won silver medal in Khelo uh, Khela Watan Punjab Diyan in twenty-four twenty-five.
School ਦੀਆਂ ਉਪਲਬਧੀਆਂ ਕੀ ਰਹੀਆਂ ਮੈਡਮ ਪਿਛਲੇ ਕੁਝ ਸਾਲਾਂ 'ਚ?
ਸਕੂਲ ਦੀਆਂ ਉਪਲਬਧੀਆਂ ਬਾਰੇ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ, ਕਿਉਂਕਿ ਸਾਡੇ ਹੁਣੇ ਤਿੰਨ ਤਿੰਨ ਹੈਗੇ ਆ ਜਿਨ੍ਹਾਂ ਨੂੰ ਮੈਂ ਕਹਿ ਸਕਦੀ ਹਾਂ ਕਿ ਹੁਣ ਇੱਕ ਲੜਕੀ ਸਾਡੀ ਏਕਮਜੋਤ ਕੌਰ, who has been selected as the judicial magistrate, and she is just twenty-three years old. Like after graduating from our school, then she just joined the law and she has been selected as the judicial magistrate. One of our student, Charanjit Charanpreet Kaur, she has been selected in the Air, as Air Force officer, and Akshita Bhagat, she has been uh, selected in Indian cricket team under nineteen. So these are the things that uh, are really the achievements of school.
ਅ, ਪਰਮਿੰਦਰ ਸਿੰਘ ਗੋਲਡੀ ਚੇਅਰਮੈਨ ਨੇ ਪੰਜਾਬ ਸਪੋਰਟਸ ਦੇ ਵੀ, ਤੇ ਅੱਜ ਚੀਫ ਗੈਸਟ ਵਜੋਂ ਇੱਥੇ ਪਹੁੰਚੇ ਵੀ, ਤੁਹਾਡੇ ਸਟੂਡੈਂਟ ਵੀ ਰਹੇ ਆ ਜੀ। ਅ, ਕੀ ਕੁਝ ਮਤਲਬ ਪੰਜਾਬ ਸਰਕਾਰ ਤੋਂ ਚਾਹੁੰਦੇ ਆ ਜੋ ਸਕੂਲ ਦੇ ਲਈ, ਖੇਡਾਂ ਦੇ ਲਈ ਕਰ ਸਕਦੇ ਹੋ?
ਦੇਖੋ, ਪੰਜਾਬ ਗਵਰਨਮੈਂਟ ਤੋਂ ਅਸੀਂ ਤਾਂ ਇਹੀ ਚਾਹਾਂਗੇ ਕਿ ਸਾਡੇ ਸਕੂਲ ਦੇ ਵਿੱਚ ਜਿਹੜੇ ਬੱਚੇ, ਕਈ ਮਤਲਬ ਇਸ ਤਰ੍ਹਾਂ ਦੇ ਬੱਚੇ ਨੇ ਜਿਨ੍ਹਾਂ ਨੂੰ ਇਹ ਫੈਸਿਲਿਟੀਆਂ ਨਹੀਂ ਮਿਲਦੀਆਂ ਕਿਉਂਕਿ ਅਕੈਡਮੀਜ਼ ਨਹੀਂ ਹੁੰਦੀਆਂ। ਅਸੀਂ ਆਪਣੇ ਸਕੂਲ ਦੇ ਵਿੱਚ ਆਪਣੇ ਲੈਵਲ ਦੇ ਉੱਤੇ ਬੈਡਮਿੰਟਨ ਅਕੈਡਮੀ, ਫੁੱਟਬਾਲ ਅਕੈਡਮੀ ਤੇ weight lifting ਅਸੀਂ ਮਤਲਬ ਕਰਾ ਰਹੇ ਹਾਂ ਬੱਚਿਆਂ ਨੂੰ, but still there should be some proper arrangement for that, ਤਾਂ ਕਿ ਬੱਚਿਆਂ ਦਾ ਟੈਲੈਂਟ ਜਿਹੜਾ ਹੈਗਾ ਉਹ ਅੱਗੇ ਆ ਸਕੇ।
Thank you.
Thank you.
ਪੁਰਾਣੇ ਥੋੜੇ ਸਟੂਡੈਂਟ ਵੀ ਸਕੂਲ ਦੇ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਚੀਫ ਗੈਸਟ ਸਾਡੇ ਹੁਣ ਤੱਕ ਜਿਹੜੇ ਵੀ ਆਏ ਹੈ, ਕੋਈ ਵੀ ਫੰਕਸ਼ਨ ਹੋਵੇ, ਸਾਡੇ ਆਪਣੇ ਹੀ ਹੈ, ਪਰ ਇੱਕ ਸਾਡਾ ਇਹ ਸਟੂਡੈਂਟ ਇੱਕ ਖਾਸ ਆਪਣਾ ਹੈ ਤੇ ਜਿਹੜਾ ਮੈਨੂੰ ਦਸ ਪੰਦਰਾਂ ਦਿਨ ਪਹਿਲਾਂ ਮੁਲਾਕਾਤ ਹੋਈ ਤੇ ਮੈਨੂੰ ਇਹ ਲੱਗਿਆ ਕਿ ਕਿੰਨੀ ਤਰੱਕੀ ਕੀਤੀ ਹੈ ਇਸ ਬੱਚੇ ਨੇ, ਕਿੱਥੇ ਪਹੁੰਚੇ ਜਾ ਕੇ, ਲੇਕਿਨ ਸਟਿਲ ਡਾਊਨ ਟੂ ਅਰਥ। ਕਿੱਦਾਂ ਕੁਰਾਲੀ ਨਹੀਂ ਭੁੱਲਦੇ, ਕਿੱਦਾਂ ਸਾਨੂੰ ਨਹੀਂ ਭੁੱਲਿਆ, ਮੈਡਮ ਪ੍ਰਿੰਸੀਪਲ ਮੈਮ ਨੂੰ ਨਹੀਂ ਭੁੱਲੇ। ਤੇ ਮੈਂ ਕਿਹਾ ਇਹਦੇ ਨਾਲੋਂ ਵਧੀਆ ਸਾਨੂੰ ਚੀਫ ਗੈਸਟ ਜਿਹੜਾ ਆਪਣਾ ਬਲਕਿ ਖਾਸ ਆਪਣਾ ਹੈ। ਔਰ ਮੈਂ ਜਦੋਂ ਪੁੱਛਿਆ ਇਹਨਾਂ ਨੂੰ, ਤੁਸੀਂ ਆਓਗੇ, ਕਿਆ ਫਾਰਮੈਲਿਟੀ? ਕਹਿੰਦੇ, ਸਰ, ਜਿੰਨੇ ਵਜੇ ਬੁਲਾਓ, ਮੈਂ ਉਨੇ ਵਜੇ ਆਊਂਗਾ। ਤੇ to be honest with you, I am really happy and ਰੱਬ ਇਹਨਾਂ ਨੂੰ ਹੋਰ, ਯੰਗ ਉਮਰ ਹੈ, ਹੋਰ ਉੱਪਰ ਜਾਣ। ਸਾਡੇ ਕੋਲ ਜਿੰਨੀ ਇਸ ਇਲਾਕੇ ਤੋਂ ਇਹਨਾਂ ਦੀ, ਕਿਉਂਕਿ ਇਹ ਸਿਆਸਤਦਾਨ ਨਹੀਂ ਮੈਂ ਬੁਲਾਏ, ਨਾ ਇਹ ਮੇਰੇ ਕੋਲ ਕੋਈ ਫਾਰਮੈਲਿਟੀ ਹੈ। ਸਾਡੀ ਨਿੱਜੀ ਤੌਰ ਪਰ ਜਿੰਨੀ ਇਹਨਾਂ ਦੀ ਮਦਦ ਕਰ ਸਕਦੇ ਹਾਂ, ਸਕੂਲ ਕਰੂਗਾ।
ਸਟਾਫ ਕਰੂਗਾ, ਬੱਚੇ ਕਰਨਗੇ, ਪੇਰੈਂਟਸ ਕਰਨਗੇ, and we welcome him. Thank you very much, God bless you.
Sir, ਕਿਸ ਤਰ੍ਹਾਂ ਲੱਗਦਾ ਇੱਕ ਬੱਚਾ ਸਕੂਲ ਦੇ ਵਿੱਚ ਪੜਿਆ ਹੁੰਦਾ ਹੈ ਤੇ ਉਹਨੂੰ ਡਾਂਟਿਆ ਵੀ ਹੁੰਦਾ ਹੈ, ਉਹਨੂੰ ਮਾਰਿਆ ਵੀ ਹੁੰਦਾ ਹੈ, ਤੇ ਉਹੀ ਬੱਚਾ ਇੱਕ ਦਿਨ ਚੀਫ ਗੈਸਟ ਬਣ ਕੇ ਸਕੂਲ ਦੇ ਵਿੱਚ ਆਵੇ?
ਉਹ ਤਾਂ ਫਿਰ ਦੇਖੋ, ਪਿਛਲੀ ਵਾਰ ਵੀ ਸਾਡੇ ਚੀਫ ਗੈਸਟ ਸਾਡੇ ਸਟੂਡੈਂਟ ਸੀ। ਇਹ ਤਾਂ ਬਹੁਤ, ਲੇਕਿਨ ਬਹੁਤ ਬੜੀ ਗੱਲ ਹੈ ਜਿਹੜਾ ਆਪਣੀ ਰੂਟਸ ਨੂੰ ਯਾਦ ਰੱਖਦਾ, ਆਪਣੇ ਟੀਚਰਾਂ ਨੂੰ ਯਾਦ ਰੱਖਦਾ, ਤੇ ਇਹ ਸਾਡੇ ਚ ਕਾਮਨ ਚੀਜ਼ ਹੈ। ਮੈਂ ਵੀ ਦਿੱਲੀ ਦੇ ਉਹੀ ਵਾਪਸ ਵਾਪਸ ਆਏ ਬਾਹਰੋਂ, ਕੁਰਾਲੀ ਉਹ ਕੁਰਾਲੀ ਹੈ, ਕੋਈ ਬਾਹਰ ਜਾਣ ਦਾ ਕੋਈ ਕੋਈ ਇਰਾਦਾ ਨਹੀਂ। ਇਸੇ ਨੂੰ ਆਪਾਂ ਇੰਪਰੂਵ ਕਰੀਏ। ਔਰ ਇਹਨਾਂ ਦਾ ਮੇਰਾ ਸੋਚ ਇੱਕ ਹੈ ਕਿ ਪੜ੍ਹਾਈ, ਹੈਲਥ ਤੇ ਸਪੋਰਟਸ। ਇਸ ਸ਼ਹਿਰ ਦੀ ਐਵੇਂ ਵੀ ਦੁਨੀਆ ਪੁੱਛੇ, ਜਿੱਦਾਂ ਹਿਟਲਰ ਕਹਿੰਦਾ ਕਹਿੰਦਾ ਕੁਰਾਲ ਸ਼ਹਿਰ ਕਿੱਥੇ ਹੈ ਜਿੱਥੇ ਇੰਨੀ ਭਰਤੀ ਹੁੰਦੀ ਹੈ, ਤੇ ਦੁਨੀਆ ਪੁੱਛੇ ਵੀ ਕੁਰਾਲੀ ਕਿੱਥੇ ਹੈ ਜਿੱਥੇ ਇਹੋ ਜਿਹੇ ਸਪੋਰਟਸਮੈਨ ਹੈ।
ਸਰ, ਜੀ ਅਵਾਰਡ ਫੰਕਸ਼ਨ ਕਰਵਾਏ ਗਏ, ਬੱਚਿਆਂ ਨੂੰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਅਵਾਰਡ ਦਿੱਤੇ ਗਏ ਨੇ, ਕਿਵੇਂ ਦਾ ਪ੍ਰੋਗਰਾਮ ਰਿਹਾ ਤੇ ਬੱਚਿਆਂ ਦੀ ਗੱਲ ਕਰੀਏ, ਕਿਹੋ ਜਿਹੀ ਪਰਫਾਰਮੈਂਸ ਉਹਨਾਂ ਟੈਂਥ ਐਂਡ ਪਲੱਸ ਟੂ ਦੇ ਵਿੱਚ ਰਹੀ ਹੈ?
ਤੇ ਇਹਨਾਂ ਹਾਂਜੀ। ਬਹੁਤ ਵਧੀਆ ਜੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸਾਡੇ ਬੱਚੇ ਜਿਹੜੇ ਹੈ ਉਹ ਟਿਊਸ਼ਨਾਂ ਨੇ ਉਹ ਫੈਡ ਨਹੀਂ ਹੈ, ਸਾਡੇ ਆਪਣੇ ਉਰੇ ਪੜ੍ਹਾਏ ਹੋਏ ਨੇ। ਅੱਗੇ ਹੋਰ ਵੀ ਨਵਾਂ ਦੌਰ ਆ ਗਿਆ, ਟੈਕਨੋਲੋਜੀ ਦਾ ਆ ਗਿਆ, ਅਸੀਂ ਟੈਕਨੋਲੋਜੀ ਤੇ ਦੁਬਾਰਾ ਫਿਰ ਜ਼ੋਰ ਲਾਵਾਂਗੇ ਕਿ ਜਿੰਨਾ ਕੁ ਸਾਡੇ ਕੋਲ ਲੱਗ ਸਕਦਾ। ਤੁਹਾਨੂੰ ਪਤਾ ਹੈ ਕੋਈ ਬਾਹਰੋਂ ਮਦਦ ਤਾਂ ਹੈ ਨਹੀਂ, ਪ੍ਰਾਈਵੇਟ ਸਕੂਲ ਹੈ, ਸਾਡੇ ਆਪਣੇ ਹੀ ਬੱਚੇ ਇਲਾਕੇ ਦੀ ਸਾਡੀ ਮਦਦ ਕਰਨ ਵਾਲੇ ਹੈ।
ਸਪੋਰਟਸ ਦੀ ਗੱਲ ਕਰੀਏ, ਪੰਜਾਬ ਸਰਕਾਰ ਵੀ ਲਗਾਤਾਰ ਉਪਰਾਲੇ ਕਰ ਰਹੀ ਹੈ, ਤੁਹਾਡੇ ਸਕੂਲ ਦੀ ਵੀ ਪਰਫਾਰਮੈਂਸ ਬਹੁਤ ਅੱਛੀ ਰਹੀ ਹੈ ਜੀ, ਕੀ ਕੁਝ ਖਾਸ ਆਉਣੇ ਆਉਣ ਵਾਲੇ ਦਿਨਾਂ 'ਚ ਰਹੇਗਾ?
ਹਾਂਜੀ। ਹਾਂਜੀ। ਬਸ ਇਹਨਾਂ ਦੇ ਇਹਨਾਂ ਦੇ ਥਰੂ ਗੋਲਡੀ ਗੋਲਡੀ ਇਹਨਾਂ ਦੀ ਇਸ ਨਜ਼ਰ ਚ ਆ ਗਏ। ਦੇਖੋ, ਮਾਨ ਸਾਹਿਬ ਨਾਲ ਗੱਲ ਕਰਨਗੇ। ਬਾਕੀ ਉਹ ਮੀਤ ਸਾਹਿਬ ਹੈ, ਉਹ ਮੇਰੇ ਪ੍ਰੈਜ਼ੀਡੈਂਟ ਹੈ, ਮੈਂ ਐਡਵਾਈਜ਼ਰ ਹਾਂ ਬੈਡਮਿੰਟਨ ਦਾ ਤੇ ਵੇਟ ਲਿਫਟਿੰਗ ਦਾ ਵੀ ਆਪਾਂ ਕਰਾਂਗੇ ਕੁਛ, ਤੇ ਫੁੱਟਬਾਲ ਦਾ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ। ਦੇਖਾਂਗੇ ਕਿੱਦਾਂ ਬਣਦੀ ਹੈ, ਅਕੈਡਮੀਆਂ ਬਣਾਈ ਹੋਵੇ। ਉਹ ਆਪਣੇ ਗੁਰਜੀਤ ਬੈਠੇ ਹੈ, ਸਾਰੇ ਫੁੱਟਬਾਲ ਵਾਲੇ ਬੈਠੇ ਹੈ, ਠੀਕ ਹੈ। ਹੋਰ ਕੀ ਚਾਹੀਦਾ ਆਪਾਂ ਨੂੰ? ਔਰ ਕੋਈ ਫਾਰਮੈਲਿਟੀ ਨਹੀਂ ਹੈ, ਬਿਲਕੁਲ ਆਪਣੇ ਹੈ, ਲੱਗਦਾ ਹੀ ਨਹੀਂ ਕਿ ਕੋਈ ਬਾਹਰੋਂ ਬੰਦਾ ਕੋਈ ਆਇਆ ਹੈ। ਇਹ ਬਹੁਤ ਬੜੀ ਗੱਲ ਹੈ।